ਅਸੀਂ ਕਾਂਗਰਸ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅਸੀਂ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਹਾਂ, ਕਿਉਂਕਿ ਜਿੰਨੇ ਵੀ ਉੱਥੇ ਸੀਨੀਅਰ ਕਾਂਗਰਸੀ ਆਗੂ ਆ, ਉਹਨਾਂ ਦੀ ਕੋਈ ਪੁੱਛ ਨਹੀਂ ਕੀਤੀ ਜਾਂਦੀ। ਇੱਕ ਬੰਦਾ ਹੀ ਆਪਣੀ ਮਨਮਰਜ਼ੀ ਨਾਲ ਉਸ ਕਾਂਗਰਸ ਨੂੰ ਚਲਾ ਰਿਹਾ। ਮੈਂ ਮਹਿਸੂਸ ਕਰਦਾ ਜਿਹੜੀ ਅੱਗੇ ਕਾਂਗਰਸ ਸੀ ਉਹ ਦੇਸ਼ ਭਗਤਾਂ ਦੀ ਕਾਂਗਰਸ ਸੀਗੀ, ਹੁਣ ਇਹ ਚੋਰਾਂ ਦੀ ਕਾਂਗਰਸ ਆ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਪਾਰਟੀ ਛੱਡ ਕੇ ਤੁਹਾਡੇ ਨਾਲ ਜੁਆਇਨ ਹੋ ਜਾਣਗੇ?
ਬਹੁਤ ਬੰਦੇ ਆਉਗੇ ਜੀ, ਸ਼ਾਇਦ ਇਕੱਲਾ ਪ੍ਰਧਾਨ ਹੀ ਉਧਰ ਕਾਂਗਰਸ 'ਚ ਰਹਿ ਜਾਵੇ।
ਫਗਵਾੜਾ ਵਿੱਚ ਨਗਰ ਨਿਗਮ ਦੀਆਂ ਹੋਈਆਂ ਚੋਣਾਂ ਤੋਂ ਬਾਅਦ ਹੁਣ ਜਿੱਥੇ ਮੇਅਰ ਲਈ ਚੋਣ ਦੀ ਉਡੀਕ ਕੀਤੀ ਜਾ ਰਹੀ ਹੈ, ਉੱਥੇ ਇਸ ਚੋਣ ਲਈ ਮੁੱਖ ਤੌਰ ਤੇ ਕਾਂਗਰਸ ਅਤੇ ਆਪ ਪਾਰਟੀ ਵਿੱਚ ਏੜੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਹੈ। ਇਸ ਦੌਰਾਨ ਫਗਵਾੜਾ ਦੀ ਸਿਆਸਤ ਵਿੱਚ ਉਸ ਸਮੇਂ ਵੱਡਾ ਫੇਰਬਦਲ ਹੋਇਆ ਜਦੋਂ ਕਾਂਗਰਸ ਦੇ ਵੱਡੇ ਦਿੱਗਜ ਨੇਤਾ ਕੌਂਸਲਰ ਰਾਮਪਾਲ ਉੱਪਲ, ਮਨੀਸ਼ ਪ੍ਰਭਾਕਰ ਅਤੇ ਪਦਮਦੇਵ ਸੁਧੀਰ ਨਿੱਕਾ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਆਪ ਪਾਰਟੀ ਵਿੱਚ ਸ਼ਾਮਲ ਹੋ ਗਏ। ਇਹਨਾਂ ਤੋਂ ਇਲਾਵਾ ਪਵਨ ਸ਼ਰਮਾ ਪੱਪੀ, ਰਾਜਨ ਸ਼ਰਮਾ ਸਮੇਤ ਹੋਰ ਦਿੱਗਜ ਨੇਤਾ ਵੀ ਆਪ ਪਾਰਟੀ ਵਿੱਚ ਸ਼ਾਮਲ ਹੋ ਗਏ। ਇਹਨਾਂ ਨੇਤਾਵਾਂ ਨੂੰ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਫਗਵਾੜਾ ਵਿਖੇ ਆ ਕੇ ਖੁਦ ਸ਼ਾਮਲ ਕੀਤਾ। ਇਸ ਦੌਰਾਨ ਉਹਨਾਂ ਨਾਲ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਹਰਜੀ ਮਾਨ ਤੋਂ ਇਲਾਵਾ ਦਲਜੀਤ ਰਾਜੂ ਵੀ ਮੌਜੂਦ ਸਨ, ਜਿਨ੍ਹਾਂ ਨੇ ਉਕਤ ਨੇਤਾਵਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਸਵਾਗਤ ਕੀਤਾ। ਇੱਥੇ ਦੱਸ ਦਈਏ ਕਿ ਇਹਨਾਂ ਤਿੰਨਾਂ ਨੇਤਾਵਾਂ ਵਿੱਚੋਂ ਹੀ ਫਗਵਾੜਾ ਵਾਸੀਆਂ ਨੂੰ ਮੇਅਰ ਵੀ ਮਿਲ ਸਕਦਾ ਹੈ। ਇਸ ਦੇ ਨਾਲ ਹੀ ਜੋ ਕਾਂਗਰਸ ਪਾਰਟੀ ਦੀ ਮੇਅਰ ਬਣਾਉਣ ਦੀ ਆਸ ਸੀ, ਉਹ ਵੀ ਢਹਿ ਢੇਰੀ ਹੁੰਦੀ ਪਈ ਦਿਖਾਈ ਦੇ ਰਹੀ ਹੈ, ਜਿਸ ਵਿੱਚ ਰਾਮਪਾਲ ਉੱਪਲ ਅਤੇ ਪਦਮਦੇਵ ਸੁਧੀਰ ਨਿੱਕੇ ਵਿੱਚੋਂ ਕਿਸੇ ਇੱਕ ਨੂੰ ਮੇਅਰ ਬਣਿਆ ਵੀ ਦੇਖਿਆ ਜਾ ਸਕਦਾ ਹੈ। ਇੱਥੇ ਦੱਸ ਦਈਏ ਕਿ ਫਗਵਾੜਾ ਵਿੱਚ ਮੇਅਰ ਦੀ ਕੁਰਸੀ ਕਿਸ ਨੂੰ ਮਿਲੇਗੀ, ਇਹ ਸਭ ਦੇਖਣਾ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਦਿਲਚਸਪ ਹੋਵੇਗਾ।
ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਹੁਤ ਹੀ ਪੁਰਾਣੇ ਸਾਥੀ ਕਾਂਗਰਸ ਪਾਰਟੀ ਤੋਂ ਸਾਡੇ ਕੌਂਸਲਰ ਸਾਹਿਬਾਨ ਤੇ ਸੀਨੀਅਰ ਲੀਡਰਸ਼ਿਪ, ਅੱਜ ਸਾਨੂੰ ਉਹ ਜੁਆਇਨ ਉਹਨਾਂ ਨੇ ਕੀਤਾ ਹੈ, ਸ਼ਾਮਿਲ ਹੋਏ ਆ। ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ, ਕਾਂਗਰਸ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ। ਅੱਜ ਉਹਨਾਂ ਦੇ ਰਹਿਨੁਮਾਈ ਹੇਠ ਸਾਡੀ ਜਿੰਨੀ ਵੀ ਯੰਗ ਲੀਡਰਸ਼ਿਪ ਹੈ, ਸਾਡੇ ਪਦਮ ਸੁਧੀਰ ਨਿੱਕਾ ਜੀ ਸਾਡੇ ਕੌਂਸਲਰ ਸਾਹਿਬਾਨ ਔਰ ਸਾਡੇ ਮਨੀਸ਼ ਪ੍ਰਭਾਕਰ ਜੀ ਸਾਡੇ ਕੌਂਸਲਰ ਸਾਹਿਬਾਨ, ਰਾਮਪਾਲ ਉੱਪਲ ਜੀ ਸਾਡੇ ਕੌਂਸਲਰ ਸਾਹਿਬਾਨ, ਰਾਜਨ ਸ਼ਰਮਾ ਜੀ, ਅਰਜੁਨ ਜੀ, ਕਰਨ ਜੀ ਔਰ ਸਾਡੇ ਤਮਾਮ ਸਾਥੀ ਕੈਲਾਸ਼ ਸ਼ਰਮਾ ਜੀ, ਸੋ ਤਮਾਮ ਸਾਥੀ ਅੱਜ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਸ਼ਾਮਲ ਹੋਏ ਆ। ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਮਾਣ ਸਨਮਾਨ ਜਿਹੜਾ ਉਹ ਬਰਕਰਾਰ ਰੱਖਿਆ ਜਾਏਗਾ। ਔਰ ਖਾਸ ਤੌਰ ਤੇ ਸਾਥੀਆਂ ਦੇ ਸ਼ਾਮਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਅੱਜ ਇਹ ਸਾਥੀ ਸਾਡੇ ਸ਼ਾਮਲ ਹੋਏ ਨੇ। ਦੇਖੋ, ਜਿਸ ਤੱਕ ਕੋਰਮ ਦਾ ਸਵਾਲ ਹੈ, ਕੋਰਮ ਸਾਡਾ ਆਲਰੇਡੀ ਪੂਰਾ ਹੈ। ਸਾਡੇ ਕੋਲ ਕੋਰਮ ਤੋਂ ਵੀ ਜ਼ਿਆਦਾ ਸਾਡੇ ਜਿਹੜੇ ਗਿਣਤੀ ਸਾਡੀ ਮੌਜੂਦ ਹੈ ਔਰ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤ ਕੇ ਅਸੀਂ ਆਪਣੇ ਨਗਰ ਨਿਗਮ ਦਾ ਮੇਅਰ ਜਿਹੜਾ ਉਹ ਬਣਾਵਾਂਗੇ।
ਗੱਲ ਇਹ ਹੈ ਜੀ, ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ ਜੱਦੀ ਪੁਰਖੀ, ਲੇਕਿਨ ਕਾਂਗਰਸ ਦੀ ਕੁਛ ਗਲਤ ਵਿੱਚ ਬੰਦੇ ਹੋਣ ਕਰਕੇ ਜਿਹੜੀ ਸਾਡੀ ਕੀ ਉੱਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ, ਅਤੇ ਸਾਨੂੰ ਆਮ ਆਦਮੀ ਪਾਰਟੀ ਦੀਆਂ ਵੀ ਜੋ ਨੀਤੀਆਂ ਵਾ ਬਹੁਤ ਵਧੀਆ ਲੱਗੀਆਂ, ਅਤੇ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਵੀ ਆਮ ਆਦਮੀ ਪਾਰਟੀ ਲਈ, ਆਮ ਵਰਕਰ ਲਈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ, ਅਤੇ ਅਸੀਂ ਤਦ ਹੀ ਇਹ ਅਡੋਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ, ਸਾਥ ਦਈਏ, ਤਾਂ ਜਾਂ ਜੋ ਜਿਹੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੇ, ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈ ਦੀ ਆ, ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਔਰ ਡਿਵੈਲਪਮੈਂਟ ਕਰ ਸਕੀਏ।
ਕਿਉਂਕਿ ਹੁਣ ਹੁਣ ਤੁਸੀਂ ਸ਼ਾਮਲ ਹੋਏ, ਸ਼ਾਮਲ ਹੋਣ ਤੋਂ ਬਾਅਦ ਗੱਲਾਂ ਵੀ ਸਾਹਮਣੇ ਆਉਣਗੀਆਂ ਵੀ ਕਹਿਣਗੇ ਵੀ ਦਬਾਅ ਹੇਠਾਂ ਹੋਏ ਆ ਇਹ ਸ਼ਾਮਲ, ਕੀ ਕੋਈ ਇੱਦਾਂ ਦੀ ਗੱਲਬਾਤ
ਨਹੀਂ? ਕੋਈ ਦਬਾਅ ਨਹੀਂ ਸਾਨੂੰ, ਅਸੀਂ ਆਪਣੀ ਮਰਜ਼ੀ ਦੇ ਨਾਲ ਹੋਏ ਹਾਂ।
ਅਸੀਂ ਭਾਈ ਕੋਈ ਗਲਤ ਕੰਮ
ਅਸੀਂ ਉਹਨਾਂ ਦੀ ਨੀਤੀਆਂ ਤੋਂ ਦੁਖੀ ਹੋ ਕੇ ਹੋਏ ਹਾਂ।
ਪੰਡਿਤ ਜੀ, ਅੱਜ ਸਾਰੀ ਉਮਰ ਲੰਘ ਗਈ,
ਕੋਈ ਇਦਾਂ ਦੀ ਗੱਲ ਨਹੀਂ। ਅੱਜ
ਵਰਕਰ ਦੀ ਕਦਰ ਹੈ ਨਹੀਂ ਨਾ, ਵਰਕਰ ਦੀ ਕਦਰ ਹੈ ਨਹੀਂ ਗੀ, ਤਾਂ ਸਾਰੇ ਜਣੇ ਇਸ ਕਰਕੇ ਆਏ ਆ।
ਰਾਜਨ ਨੂੰ
ਉੱਥੇ ਲੀਡਰ ਨੂੰ ਮੋਹਰੇ ਰੱਖਿਆ ਜਾਂਦਾ, ਜਿਹੜਾ ਮਤਲਬ ਇੱਕ ਨਖੇਧ ਲੀਡਰ ਵਾ ਉਹ, ਉਹਨੂੰ ਮੋਹਰੇ ਰੱਖਿਆ, ਮੋਹਰੇ ਰੱਖ ਕੇ ਬਾਕੀ ਸਾਰੇ ਬੰਦਿਆਂ ਨੂੰ ਬਾਕੀ ਸਾਰੇ ਬੰਦਿਆਂ ਨੂੰ ਪਿੱਛੇ ਕਰਤਾ ਜਿਹੜੇ ਸੀਨੀਅਰ ਲੀਡਰ ਸੀਗੇ।
ਚਲਾ ਸਕਦਾ,
ਅਸੀਂ ਤਾਂ ਚਲੋ ਜੂਨੀਅਰ ਹੀ ਸੀਗੇ, ਸਾਨੂੰ ਵੀ ਦੂਜੇ ਤੀਜੇ ਨੰਬਰ।
ਅਸੀਂ ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਫਗਵਾੜੇ ਦੀ ਡਿਵੈਲਪਮੈਂਟ ਜਿਹੜੀ ਆ ਬਹੁਤ ਵਧੀਆ ਹੋਵੇ। ਸਾਨੂੰ ਪੂਰੀ ਆਸ ਇਹਨਾਂ 'ਤੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ। ਭਗਵੰਤ ਮਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ। ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਇਹਨਾਂ 'ਤੇ ਸਾਨੂੰ ਬੜਾ ਮਾਣ ਆ ਅਤੇ ਜਿਹੜਾ ਕਿ ਫਗਵਾੜੇ ਦਾ ਵੇ ਵਧੀਆ ਮੇਅਰ ਬਣਾਉਗੇ, ਜਿਹੜਾ ਇਹਨਾਂ ਦਾ ਹਾਈ ਕਮਾਂਡ ਵੱਲੋਂ ਹੁਕਮ ਆਊਗਾ ਅਸੀਂ ਉਹ ਮੰਨਾਂਗੇ। ਅਤੇ ਅਸੀਂ ਚਾਹੁੰਦੇ ਹਾਂ ਵੀ ਫਗਵਾੜੇ ਡਿਵੈਲਪਮੈਂਟ ਔਰ ਫਗਵਾੜੇ ਦਾ ਵਿਕਾਸ ਵਧੀਆ ਹੋਵੇ।
ਪਹਿਲਾਂ ਤਾਂ ਮੈਂ ਚੱਬੇਵਾਲ ਸਾਹਿਬ ਦਾ, ਜੋਗਿੰਦਰ ਸਿੰਘ ਮਾਨ ਜੀ ਦਾ, ਹਰਜੀਤ ਜੀ ਦਾ, ਦਲਜੀਤ ਰਾਜੂ ਜੀ ਦਾ ਬੜਾ ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਵਾਇਆ ਔਰ ਸਾਨੂੰ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜਿੱਥੇ ਤੁਹਾਨੂੰ ਪਤਾ ਸੀ ਪਹਿਲੋਂ ਕਾਂਗਰਸ ਦੀ ਪਾਰਟੀ ਦੇ ਵਿੱਚ ਬੜੀ ਦੇਰ ਸੇਵਾ ਕੀਤੀ ਆ, ਹੁਣ ਅਸੀਂ ਕੌਂਸਲਰ ਜਿੱਤ ਕੇ ਆਏ ਆ। ਲੋਕ ਹਿੱਤਾਂ ਦੇ ਵਿੱਚ, ਵਾਰਡ ਹਿੱਤਾਂ ਦੇ ਵਿੱਚ ਇਹ ਸਾਰਾ ਕੁਝ ਨਜ਼ਰ ਦੇਖਦੇ ਹੋਏ ਆਪਾਂ ਆਪਣੇ ਕੰਮ ਕਰਵਾਉਣੇ ਆ ਤੇ ਆਪਾਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ।
ਕੋਈ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ ਜਾਂ ਕੋਈ ਆਸ ਹੈਗੀ ਹੈ?
ਨਹੀਂ, ਕੋਈ ਆਸ ਨਹੀਂ, ਕੋਈ ਲਾਲਚ ਨਹੀਂ, ਕੋਈ ਦਾਅਵੇਦਾਰੀ ਨਹੀਂ। ਅਸੀਂ ਤਾਂ ਸਿਰਫ ਆਪਣੇ ਲੋਕ ਹਿੱਤਾਂ ਦੇ, ਵਾਰਡ ਹਿੱਤਾਂ ਲਈ ਅਸੀਂ ਇਹਨਾਂ ਨਾਲ ਸਹਿਯੋਗ ਕੀਤਾ ਆ। ਬਾਕੀ ਜੋ ਇਹਨਾਂ ਦਾ ਇਹਨਾਂ ਦੀ ਪਾਰਟੀ ਦਾ ਜੋ ਫੈਸਲਾ ਹੋਏਗਾ, ਜੋ ਸਾਡੀ ਡਿਊਟੀ ਲਾਊਗੇ, ਅਸੀਂ ਉਹਨੂੰ ਤਹਿ ਦਿਲ ਨਾਲ ਨਿਭਾਵਾਂਗੇ।
ਹਾਂਜੀ, ਬਸ ਠੀਕ ਠੀਕ ਠੀਕ।
ਆ ਜਾਓ
ਅਸੀਂ ਕਾਂਗਰਸ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅਸੀਂ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਹਾਂ, ਕਿਉਂਕਿ ਜਿੰਨੇ ਵੀ ਉੱਥੇ ਸੀਨੀਅਰ ਕਾਂਗਰਸੀ ਆਗੂ ਆ, ਉਹਨਾਂ ਦੀ ਕੋਈ ਪੁੱਛ ਨਹੀਂ ਕੀਤੀ ਜਾਂਦੀ। ਇੱਕ ਬੰਦਾ ਹੀ ਆਪਣੀ ਮਨਮਰਜ਼ੀ ਨਾਲ ਉਸ ਕਾਂਗਰਸ ਨੂੰ ਚਲਾ ਰਿਹਾ। ਮੈਂ ਮਹਿਸੂਸ ਕਰਦਾ ਜਿਹੜੀ ਅੱਗੇ ਕਾਂਗਰਸ ਸੀ ਉਹ ਦੇਸ਼ ਭਗਤਾਂ ਦੀ ਕਾਂਗਰਸ ਸੀਗੀ, ਹੁਣ ਇਹ ਚੋਰਾਂ ਦੀ ਕਾਂਗਰਸ ਆ। ਇਸ ਕਰਕੇ ਸਾਨੂੰ ਇਸ ਕਾਂਗਰਸ ਤੋਂ ਪੱਲਾ ਝਾੜ ਕੇ ਪਰੇ ਹੋਣਾ ਪਿਆ। ਔਰ ਜਿਹੜਾ ਇਹਨਾਂ ਨੇ ਮੇਅਰ ਬਣਾਉਣਾ ਸੀ, ਮੇਅਰ ਬਣਾਉਣ ਦੇ ਵਿੱਚ ਕਿਸੇ ਦੀ ਸਲਾਹ ਨਹੀਂ ਲਿੱਤੀ ਗਈ। ਸਿਰਫ ਇੱਕ ਬੰਦੇ ਨੂੰ ਅੱਗੇ ਕਰਕੇ ਉਹਦੀ ਇਹ ਪੋਜੀਸ਼ਨ ਨਹੀਂ ਦੇਖੀ ਗਈ, ਇਹਦੀ ਸ਼ਹਿਰ 'ਚ ਕੀ ਪੋਜੀਸ਼ਨ ਆ, ਉਹਨੂੰ ਸਾਡੇ ਤੇ ਥੋਪਿਆ ਜਾ ਰਿਹਾ ਸੀ। ਅਸੀਂ ਇਸ ਕਰਕੇ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਹਾਂ।
ਵਰਕਰ ਦੀ ਕਦਰ ਹੈ ਨਹੀਂਗੀ, ਤਾਂ ਸਾਰੇ ਜਣੇ ਇਸ ਕਰਕੇ ਆਏ ਆ।
ਰਾਜਨ ਨੂੰ।
ਉੱਥੇ ਲੀਡਰ ਨੂੰ ਮੋਹਰੇ ਰੱਖਿਆ ਜਾਂਦਾ, ਜਿਹੜਾ ਮਤਲਬ ਇੱਕ ਨਖੇਧ ਲੀਡਰ ਵਾ ਉਹ, ਉਹਨੂੰ ਮੋਹਰੇ ਰੱਖਿਆ, ਮੋਹਰੇ ਰੱਖ ਕੇ ਬਾਕੀ ਸਾਰੇ ਬੰਦਿਆਂ ਨੂੰ ਬਾਕੀ ਸਾਰੇ ਬੰਦਿਆਂ ਨੂੰ ਪਿੱਛੇ ਕਰਤਾ ਜਿਹੜੇ ਸੀਨੀਅਰ ਲੀਡਰ ਸੀਗੇ।
ਹੂੰ ਘਰ ਨਹੀਂ ਚਲਾ ਘਰ ਨਹੀਂ ਚਲਾ ਸਕਦਾ।
ਅਸੀਂ ਤਾਂ ਚਲੋ ਜੂਨੀਅਰ ਹੀ ਸੀਗੇ, ਸਾਨੂੰ ਵੀ ਦੂਜੇ ਤੀਜੇ ਨੰਬਰ ਤੇ ਰੱਖਿਆ ਹੋਇਆ ਸੀਗਾ ਜੀ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਪਾਰਟੀ ਛੱਡ ਕੇ ਤੁਹਾਡੇ ਨਾਲ ਜੁਆਇਨ ਹੋ ਜਾਣਗੇ?
ਬਹੁਤ ਬੰਦੇ ਆਉਗੇ ਜੀ, ਸ਼ਾਇਦ ਇਕੱਲਾ ਪ੍ਰਧਾਨ ਹੀ ਉਧਰ ਕਾਂਗਰਸ 'ਚ ਰਹਿ ਜਾਵੇ।
ਤੋ ਮੈਂ ਨਾ ਮੇਰੇ ਜਿੰਨੇ ਮੇਰੇ ਕਲੀਗਸ ਨੇ, ਮੇਰੀ ਤੀਜੀ ਤੀਜੀ ਪੀੜ੍ਹੀ ਇਹਨਾਂ ਦੇ ਨਾਲ, ਨਾ ਡੈਡ ਔਰ ਇਹਨਾਂ ਦੇ ਬੱਚੇ ਜਿਹੜੇ ਆ, they are with me, my family. Doctor Chabbewal Sahib, Rajkumar ji. ਔਰ ਦੂਸਰੀ ਖੁਸ਼ੀ ਹੈ ਕਿ ਹੈ ਕਿ ਚੱਬੇਵਾਲ ਸਾਹਿਬ ਜਿੱਤ ਕੇ ਗਏ ਨੇ ਔਰ ਮੈਨੂੰ ਬੜਾ ਮਾਣ ਹੈ ਕਿ ਮੇਰੀ ਗੱਲ ਖਾਸ ਦੀ ਕਿ ਅਸੀਂ ਸਾਰੇ ਇਕੱਠੇ ਸੀ ਜਦੋਂ ਅਸੀਂ ਇਹਨਾਂ ਚਾਰੇ ਸਾਲ ਕਰਕੇ ਹਰ ਜੀ ਇਹਨਾਂ ਅੱਜ ਲਾਈਟਸ ਨਹੀਂ ਸੀ ਆਇਆ, ਲੇਕਿਨ ਇਹਨਾਂ ਦੇ ਇਹਨਾਂ ਨੂੰ ਹੀ ਮੈਂ ਬੱਚੇ ਸਾਰੇ ਭਰਾ ਭੈਣ ਵੱਡੇ ਸਮਝ ਕੇ ਇਹਨਾਂ ਦੇ ਡੈਡੀ ਕੋਲ ਪੰਜਾਬੀ ਨਹੀਂ ਸੀ, ਡੈਡੀ ਜਿਹੜੇ ਉਹ ਜਸਟ ਲਾਈਕ ਫਾਦਰ ਸੀ। ਉਸ ਰਿਲੇਸ਼ਨ ਨੂੰ ਮੇਰੇ ਮਨ ਦੇ ਵਿੱਚ ਇਸ ਗੱਲ ਦੀ ਅੱਜ ਖੁਸ਼ੀ ਵੀ ਹੈ ਕਿ ਮੈਂ ਇੱਕ ਕੋਈ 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 ਚੀਜ਼ ਜਿਹੜੀ ਮੈਨੂੰ ਪ੍ਰਾਪਤ ਹੋਈ ਹੈ। ਅੱਛਾ, ਮੇਰਾ ਟਾਰਗੇਟ ਹੈ ਫਗਵਾੜਾ। ਫਗਵਾੜੇ ਦੇ ਵਿਕਾਸ ਨੂੰ ਜਿਸ ਬਹੁਤ ਸਾਰੀਆਂ ਗੱਲਾਂ ਸਰਕਾਰ ਨਾਲ ਡਿਸਕਸ ਹੋਈਆਂ, ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਉਹਦੇ 'ਚ ਐਡਮਿਸ਼ਨ ਹੋ ਜਾਏਗਾ ਇਹ ਵੀ ਸਾਡੇ ਹਰ ਖੁਸ਼ੀ ਦੇ ਵਿੱਚ ਡਾਕਟਰ ਸਾਹਿਬ ਸਾਡੀ ਮਦਦ ਕਰਨਗੇ। ਮੈਂ
ਵੱਡੇ ਚਿਹਰੇ, ਮੁੱਖ ਚਿਹਰੇ ਤਾਂ ਅੱਜ ਸ਼ਾਮਲ ਹੋ ਚੁੱਕੇ ਨੇ। ਤੁਸੀਂ ਦੱਸਿਆ ਵੀ ਪੁਰਾਣੇ ਰਿਲੇਸ਼ਨ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੇ ਨੇ। ਕੁਝ ਜਿਹੜੇ ਬਾਕੀ ਪਿੱਛੇ ਥੋੜੇ ਬਹੁਤੇ ਬਚ ਰਹੇ ਨੇ, ਉਹਨਾਂ ਦਾ ਕੋਈ ਇਸ਼ਾਰਾ ਕਰ ਦਿਓ ਵੀ ਆ ਰਹੇ ਨੇ ਜਾਂ ਕੋਈ ਸਿਲਸਿਲਾ ਚੱਲ ਰਿਹਾ ਮੀਟਿੰਗਾਂ ਦਾ?
ਸਾਰੇ ਕਿਸੇ ਦੀ ਜਲਦ ਹੋਏਗਾ ਸਰ।
ਬਹੁਤ ਜਲਦ ਹੋਏਗਾ ਜੀ, ਬਹੁਤ ਜਲਦ, ਬਹੁਤ ਜਲਦ, ਬਹੁਤ ਜਲਦ।
ਤੁਸੀਂ ਦੇਖੋ, ਇਹ ਮੈਂ ਪੱਪੀ ਸਾਹਿਬ ਦਾ ਇਸੇ ਕਰਕੇ ਤੁਹਾਨੂੰ ਪੱਪੀ ਸਾਹਿਬ ਦਾ ਨਾਂ ਲਈ।
ਅਸੀਂ ਤੁਹਾਨੂੰ ਤੁਹਾਨੂੰ ਖੁਸ਼ਖਬਰੀਆਂ ਵੀ ਦਵਾਂਗੇ, ਤੁਹਾਨੂੰ ਪੂਰਾ ਕਰਾਂਗੇ। ਸਾਡੇ ਕੋਲ ਸਾਰੇ ਇਹਦੇ।